ਬੁੜੀਆਂ ਦਾ ਕੰਮ ਵੱਧ ਗਿਆ ਤੇ ਬੰਦਿਆਂ ਦਾ ਕੰਮ ਘਟ ਗਿਆ। ਸਤਿ ਸ਼੍ਰੀ ਅਕਾਲ ਜੀ। ਆਹ ਕੀ ਚੀਜ਼ ਆ ਗਈ ਆਪਣੇ ਸਟੋਰ ਤੇ ਜੀ?
ਸਤਿ ਸ਼੍ਰੀ ਅਕਾਲ ਸਰ। ਇਹ ਆਟਾ ਚੱਕੀ ਹੈ ਸਰ।
ਮਤਲਬ ਕਿ ਸਾਰਾ ਕੁਝ ਪੀਹ ਦੂਗਾ, ਆਟਾ ਤਾਂ ਕਣਕ ਦਾ ਪੀਹੂ ਪੀਹੂ।
ਕਣਕ, ਜਵਾਰ, ਮੱਕੀ, ਆਟਾ ਸਾਰਾ ਕੁਝ। ਜਿਹੜਾ ਅੱਜ ਕੱਲ ਸ਼ੂਗਰ ਦੀ ਪ੍ਰੋਬਲਮ ਆ, ਉਹਦੇ ਵਿੱਚ ਆਪਾਂ ਨੂੰ ਮਲਟੀਗ੍ਰੇਨ ਆਟਾ ਦੱਸਿਆ ਜਾਂਦਾ ਆਮ ਤੌਰ ਤੇ, ਤਾਂ ਉਹ ਜਿਹੜਾ ਆਟਾ ਮਲਟੀਗ੍ਰੇਨ ਇਹਦੇ ਵਿੱਚ ਪੀਹਾ ਜਾਂਦਾ ਹੈ।
ਜੀ ਜੀ ਜੀ।
ਔਰ ਤੁਹਾਨੂੰ ਹੋਰ ਇਹਦੇ ਵਿੱਚ ਵੱਡੀ ਗੱਲ ਦੱਸਦਾ, ਉਹ ਤਾਂ ਨਾਰਮਲ ਚੱਕੀਆਂ ਵੀ ਆਉਂਦੀਆਂ ਨੇ, ਪਰ ਇਹ ਸਪੈਸ਼ਲ ਚੱਕੀ ਹੈ।
ਜੀ। ਇਹਨੂੰ ਚਲਾ ਕੇ ਦਿਖਾਉਂਗੇ ਜੀ?
ਹਾਂਜੀ ਹਾਂ, ਬਿਲਕੁਲ। ਆ ਦੇਖੋ, ਆਪਾਂ ਘਰੇ ਕਣਕ ਜਿਹੜੀ ਆ, ਹੁਣ ਮਾਤਾ ਹੋਰੀਆਂ ਬੈਠੇ ਨੇ, ਦੇਖੋ ਕਿਸੇ ਹਾੜੇ ਕੱਢੀ ਜਾਂਦੇ ਨੇ ਵੀ ਧਰਿਆ ਕਣਕ ਧਰਿਆ, ਹਨਾ, ਬੰਦਾ ਪਰਾਂ ਉਰਾਂ ਗੇੜੇ ਦੇਈ ਜਾਂਦਾ।
ਜੀ। ਹਾਂ ਜੀ। ਜੀ।
ਉਸ ਤੋਂ ਬਾਅਦ ਇਹ ਘਰੇ ਹੁਣ ਐ ਰੱਖ ਲੈਣੀ ਆ, ਪਤਾ ਹੀ ਨਹੀਂ ਲੱਗਦਾ ਇਹਦਾ ਆਟਾ ਚੱਕੀ ਹੈ।
ਜੀ।
ਆਟੋਮੈਟਿਕ ਹੈ, ਨਾਲੇ ਇਹ ਚ ਕਣਕ ਪਾਈ,
ਇਹ ਲੈ ਐ ਪੈ ਜੂ ਨਾਲ ਹੁੰਦੇ ਕਣਕ, ਕੋਈ ਮਰਜ਼ੀ ਚੀਜ਼ ਪਾ ਲਓ ਸੱਜਣੋਂ ਇਹਦੇ ਵਿੱਚ।
ਹਾਂਜੀ, ਕਣਕ ਪੈ ਗਈ। ਔਰ ਤੁਹਾਨੂੰ ਹੋਰ ਵਧੀਆ ਦੱਸਾਂ, ਇਹ ਜਦੋਂ ਚੱਲਣੀ ਆ, ਢੱਕਣ ਬੰਦ ਕਰਤਾ, ਆਟੋਮੈਟਿਕ ਚੱਲ ਪਈ ਹੁਣ।
ਜੀ। ਚੱਲ ਪਈ।
ਹਾਂਜੀ, ਆ ਦੇਖੋ,
ਜੇ ਹੁਣ ਰੁਕ ਕਿਵੇਂ ਜੀ ਨਾਲ ਹੁੰਦੇ ਜੀ, ਮੰਨ ਲਾ ਰੋਕਣੀ ਹੋਵੇ ਜੀ?
ਜੇ ਰੋਕਣੀ ਹੋਵੇ ਆਹੀ ਖੋਲ ਦੋ, ਆਟੋਮੈਟਿਕ ਰੁਕ ਜੂਗਾ।
ਖੋਲੋ ਜੀ, ਦੇਖੋ। ਲੈ ਵੀ ਆ ਆ ਬਣ ਗਿਆ।
ਇੱਥੇ ਥੱਲੇ ਆਟਾ ਆ ਜਾਊਗਾ।